ਜੀ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ 5 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਦੋ ਗਰੁੱਪਸ ਦੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ ਤੇ ਬਾਅਦ ਚ ਅਨਫੋਰਚਨਟਲੀ ਇੱਕ ਯੰਗ ਮੁੰਡਾ ਸੀ ਹਰਮਨਜੀਤ ਸਿੰਘ 23 ਸਾਲਾਂ ਦਾ ਉਹਦੀ ਇੱਕ ਅਨਫੋਰਚਨਟ ਡੈਥ ਹੋਈ ਸੀ ਸੋ ਉਸ ਕੇਸ ਚ ਜਿਹੜੀ ਮੇਰੀ ਇਹ ਸਾਡੀ ਟੀਮ ਇੱਥੇ ਬੈਠੀ ਹੈ ਉਹਨਾਂ ਨੇ ਇੱਕ ਬਹੁਤ ਚੰਗਾ ਕੰਮ ਕੀਤਾ ਐਂਡ ਅੰਡਰ ਦ ਡਾਇਰੈਕਸ਼ਨਸ ਆਫ आवर ਦੀ ਸੀਪੀ ਅੰਮ੍ਰਿਤ ਸਰ ਗੁਰਪ੍ਰੀਤ ਪੁੱਲਰ ਸਰ ਉਨ੍ਹਾਂ ਦੀ ਡਾਇਰੈਕਸ਼ਨ ਸਹਿਤ ACP ਈਸਟ ਗੁਰਿੰਦਰ ਵੀਰ ਸਿੰਘ SHO B ਡਿਵੀਜ਼ਨ ਸੁਖਬੀਰ CIA ਇਨਚਾਰਜ 3 ਬਿੰਦਰਜੀਤ ਤੇ ਇਹਨਾਂ ਦੀ ਜਿਹੜੇ ਸਾਰੇ ਸਾਡੇ ਮੁਲਾਜ਼ਮ ਹੈ ਉਹਨਾਂ ਨੇ ਦਿਨ ਰਾਤ ਇਹਦੇ ਵਿੱਚ ਕੰਮ ਕੀਤਾ ਐਂਡ ਇਨ ਲੈਸ ਥੈਨ 12 ਆਵਰਸ ਨਾਟ ਓਨਲੀ ਡਿਡ ਵੀ ਆਈਡੈਂਟੀਫਾਈ ਦ ਪਰਪੈਟਰੇਟਰ ਜਿਹੜੇ ਪਹਿਲਾਂ ਬਿਲਕੁਲ ਇੱਕ ਬਲਾਈਂਡ ਕੇਸ ਸੀ ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਤੇ ਮੁਸਤੈਦੀ ਦਿਖਾਉਂਦੇ ਹੋਏ ਉਹਨ ਬੰਦਿਆਂ ਦੀ ਜਿਹੜੀ ਪਛਾਣ ਕਰਨ ਤੋਂ ਬਾਅਦ ਉਹਨਾਂ ਤੇ ਰੇਡਾਂ ਕੀਤੀਆਂ ਤੇ ਉਹਨਾਂ ਨੂੰ ਚੇਜ਼ ਕਰਦੇ ਹੋਏ ਆਪਾਂ ਲੁਧਿਆਣੇ ਤੱਕ ਪਹੁੰਚੇ ਤੇ ਇੱਕ ਜੁਆਇੰਟ ਆਪਰੇਸ਼ਨ ਐਂਡ ਵਿਦ ਅ ਲੋਟ ਆਫ ਕੋਆਪਰੇਸ਼ਨ ਆਫ ਲੁਧਿਆਣਾ ਪੁਲਿਸ ਪਰ ਸਾਰਿਆਂ ਨੇ ਉੱਥੋਂ ਇਹ ਤਿੰਨ ਜਿਹੜੇ ਮੇਨ ਅਕਿਊਜ਼ਡ ਨੇ ਉਹਨਾਂ ਨੂੰ ਉੱਥੋਂ ਅਰੈਸਟ ਕੀਤਾ ਮਾਮਲਾ ਇਹ ਵੀ ਰஞ்சிਸ਼ ਦਾ ਮੈਨੂੰ ਲੱਗਦਾ ਕਿ ਕੋਈ ਨਹੀਂ ਜੀ ਇਹਦੇ ਵਿੱਚ ਜੀ ਜਿਹੜੀ ਐਫਆਈਆਰ ਨੰਬਰ ਰਜਿਸਟਰ ਹੋਈ ਉਹ ਐਫਆਈਆਰ ਨੰਬਰ 17 ਡੇਟਿਡ 5 2 2024 ਅੰਡਰ ਸੈਕਸ਼ਨ 302 307 427 148 149 ipc and 25 items armed track registered hoya si b division jidda hi sanu information aayi all the senior officers rush to the spot mai bahut sare tade vichon vi utthe sade friends media colleagues utthe sige and you could see ki is case nu appa kinna seriously leya and rato rat teams bana ke vakh vakh teaman ede vich at least 5 to 7 teams they worked the entire night je mamla jada hai wo ਇੱਕ ਸਿੰਪਲ ਇੱਕ ਇਨਸੀਡੈਂਟ ਹੋਇਆ ਸੀ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਝਗੜਾ ਹੋਇਆ ਸੀ ਪਤੰਗ ਉਡਾਣ ਨੂੰ ਲੈ ਕੇ ਵਿੱਚ ਦੈਨ ਐਸਕੇਲੇਟਡ ਐਂਡ ਉਹਦੇ ਵਿੱਚ ਫਿਰ ਇੱਕ ਗਰੁੱਪ ਵੱਲੋਂ ਗੋਲੀ ਚਲਾਈ ਗਈ ਮਾਰ ਦੇਣ ਦੀ ਨਹੀਂ ਆਪਾਂ ਮੈਨੂੰ ਟੋਟਲ ਕਿੰਨੇ ਜਾਣੇ ਉੱਥੇ ਪਹੁੰਚਦੇ ਨੇ ਕਿੰਨੇ ਜਾਣੇ ਉੱਪਰ ਮਾਮਲਾ ਦਰਜ ਕੀਤਾ ਗਿਆ ਜੀ ਅ ਫੈਮਿਲੀ ਦੇ ਸਟੇਟਮੈਂਟਸ ਦੇ ਅਨੁਸਾਰ ਉਹਨਾਂ ਨੇ ਜਿਸ ਜਿਸ ਬੰਦਿਆਂ ਦੇ ਖਿਲਾਫ ਉਹਨਾਂ ਨੇ ਐਫ ਆਈ ਆਰ ਰਜਿਸਟਰ ਕਰਾਣੀ ਸੀ ਵੀ ਰਜਿਸਟਰਡ ਦ ਐਫ ਆਈ ਆਰ ਐਂਡ ਉਹਦੇ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਆਦਿੱਤਿਆ ਵੇਦੀ ਔਰ ਜੁਗਰਾਜ ਸਿੰਘ ਔਰ ਸ਼ਮਸ਼ੇਰ ਸ਼ੇਰਾ ਦੇ ਹੈਵ ਆਲਰੇਡੀ ਬੀਨ ਅਰੈਸਟਡ ਇਹਦੇ ਵਿੱਚ ਇੱਕ ਬਾਈ ਨੇਮਡ ਐਕਿਊਜ਼ ਹੈ ਪਰਮਿੰਦਰ 베ਦੀ ਉਹਨੂੰ ਵੀ ਉਹਦੀ ਵੀ ਆਪਾਂ ਤਲਾਸ਼ ਕਰ ਰਹੇ ਨੇ ਤੇ ਬਹੁਤ ਜਲਦੀ ਆਪਾਂ ਉਹਨੂੰ ਵੀ ਫੜ ਲਾਂਗੇ ਦੇਖੀਏ 올 द एक्युज़ दे हैव बीन ਆਈਡੈਂਟੀਫਾਈਡ ਵੀ ਹੈਵ ਆਈਡੈਂਟੀਫਾਈਡ 8 ਟੂ 10 ਮੋਰ ਪੀਪਲ ਇਨ ਥਿਸ ਕੇਸ ਬਟ ਡਿਊ ਟੂ ਇਨਵੈਸਟੀਗੇਸ਼ਨ ਰੀਜਨਸ ਐਂਡ ਆਬਵੀਅਸ ਰੀਜਨਸ ਮੈਂ ਉਹਨਾਂ ਦੇ ਡੀਟੇਲਸ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਆ ਕੋਈ ਪੁਰਾਣਾ ਪ੍ਰਾਦੀ ਇਹਨਾਂ ਦੇ ਰਿਕਾਰਡ ਆ ਕ੍ਰਿਮਨਲ ਰਿਕਾਰਡ ਕਿਸ ਤਰ੍ਹਾਂ ਦਾ ਯੈਸ ਜਿਹੜੇ ਇਹ ਜਗਰਾਜ ਸਿੰਘ ਹੈ ਇਹਦੀ ਉਮਰ 26 ਸਾਲ ਹੈ ਤੇ ਇਹ ਤੇ ਪਹਿਲਾਂ ਵੀ ਇੱਕ ਐਫ ਆਈ ਆਰ ਨੰਬਰ 313 ਡੇਟਡ 30 10 23 323 24 ਬੀ ਡਿਵੀਜ਼ਨ ਥਾਣੇ ਰਜਿਸਟਰਡ ਹੈ ਆਦਿਤਿਆ ਵੇਦੀ ਇਹ ਤੇ ਵੀ ਇਹੀ ਪਰਚਾ ਰਜਿਸਟਰਡ ਹੈ ਸੋ ਐਸ ਯੂ ਕੈਨ ਸੀ ਕਿ ਇਹ ਸਾਰੀ ਜਿਹੜੇ ਬੰਦੇ ਹੈ ਇਹਨਾਂ ਦਾ ਇੱਕ ਪ੍ਰੀਵੀਅਸ ਕ੍ਰਿਮੀਨਲ ਬੈਕਗ੍ਰਾਉਂਡ ਰਿਕਾਰਡ ਸੀ ਐਂਡ ਇਸ ਕੇਸ ਚ ਆਈ ਊਡ ਸਪੈਸ਼ਲੀ ਕਮੈਂਟ ਮਾਈ ਟੀਮ ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਐਂਡ ਜਿਹੜੀ ਜੋ ਹੈ ਦਿਨ ਰਾਤ ਜੋ ਆਪਾਂ ਕੰਮ ਕੀਤਾ ਹੈ ਅਲੋਂਗ ਵਿਦ ਦ ਸੇਮ ਥਿੰਗ ਆਈ ਊਡ ਲਾਈਕ ਟੂ ਮੀਡੀਆ ਰਾਹੀ ਮੈਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਉਹਨੂੰ ਵੀ ਮੈਂ ਇਹ ਅਪੀਲ ਕਰਨਾ ਚਾਹੂੰਗੀ ਕਿ ਆਪਾਂ ਇੱਕ ਜਿਹੜੀ ਸਹੀ ਡਾਇਰੈਕਸ਼ਨ ਹੈ ਉਹ ਚ ਆਪਣੀ એનર્ਜੀ ਇਸ ਨੂੰ ਲਾਈਏ ਆਪਾਂ ਜਿਹੜੇ ਪੁੱਠੇ ਪਾਸੇ ਆ ਉਸ ਪਾਸੇ ਆਪਾਂ ਨਾ ਜਾਈਏ ਤੇ ਪੇਰੈਂਟਸ ਨੂੰ ਵੀ ਮੈਂ ਇਹ ਕਹਾਂਗੀ ਕਿ ਇੱਕ ਵਾਰ ਆਪਾਂ ਦੇਖ ਲਈਏ ਕਿ ਵੀ ਸਾਡੇ ਬੱਚੇ ਜਿਹੜੇ ਹੈਗੇ ਉਹਨਾਂ ਦੀ ਕੀ ਕੰਪਨੀ ਹੈ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਉਹ ਤੁਰਦੇ ਫਿਰਦੇ ਨੇ ਸੋ ਦੈਟ ਇੱਕ ਮੋਨਿਟਰਿੰਗ ਰਹੇ ਉਹਨਾਂ ਤੇ ਸਾਰਿਆਂ ਤੇ ਜਿਹੜੇ ਮਸਤੌਲਦਾਰ ਹੋਣੇ ਚਲਾਇਆ ਹੋਏ ਨੇ ਪਰਮਨੈਂਟ ਪੁਆਇੰਟ ਬੰਦ ਤੇੜੀ ਸੀ ਲੈਸਨ ਸੀ ਸੀ ਜਾਂ ਇਹਨਾਂ ਦੀ ਕਿਸ ਤਰੀਕੇ ਨਾਲ ਜੀ ਵੀ ਆਰ ਵਰਕਿੰਗ ਔਨ ਇਟ ਬਹੁਤ ਜਲਦੀ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਪੁਰਾਣੇ ਮਾਮਲੇ ਜਿਹਨਾਂ ਦੀ ਕੋਈ ਕਨੈਕਸ਼ਨ ਸਾਬਤ ਹੋਵੇ ਹੁਣ ਤੱਕ ਜਿਹੜੇ ਮਾਮਲੇ ਦੇ ਦੇਖਿਓ ਜੀ ਇਹ ਜਿਹੜਾ ਪਰਚਾ ਹੈ ਇਹ ਐਜ਼ ਯੂ ਕੈਨ ਸੀ ਇਹ ਐਂਡ ਆਫ ਅਕਟੋਬਰ ਰਜਿਸਟਰ ਹੋਇਆ ਹੈ ਤੇ ਇਹਦਾ ਜਿਹੜੇ ਡੀਟੇਲਸ ਹੈ ਉਹ ਫਿਰ ਮੈਨੂੰ ਦੇਖਣੇ ਪੈਣਗੇ ਬੇਸ਼ੱਕ ਇਹਨਾਂ ਦਾ ਦੀ ਇਹਨਾਂ ਦੀ ਉਮਰ ਜੀ ਜੁਗਰਾਜ ਸਿੰਘ ਇਸ 26 ইয়ার্স ওল্ড আদিত্য 베ਦੀ 20 ਸਾਲ ਸ਼ਮਸ਼ੇਰ ਸਿੰਘ ਸ਼ੇਰਾ ও 47 ਸਾਲਾਂ ਦੇ ਨਾਲ ਗੋਲੀ ਚੱਲੀ ਸੀ ਆ ਫਾਇਰ ਗ੍ਰਾਉਂਡ ਤੇ ਉਹ ਆਪਾਂ ਕਰਦੇ ਪਏ ਜੀ ਐਸ ਆਈ ਸੈਡ ਕਿ ਜਿਹੜੀ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹ ਬਹੁਤ ਸਵਿਫਟ ਐਕਸ਼ਨ ਕਰਦੇ ਹੋਏ ਬਾਈ ਨੇਮ ਜਿਹੜੇ ਮੇਨ ਅਕਿਊਜ਼ਡ ਫੈਮਲੀ ਨੇ ਸਾਨੂੰ ਦੱਸੇ ਸੀ ਉਹਨਾਂ ਨੂੰ ਆਪਾਂ 2 ਘੰਟਿਆਂ 'ਚ Uh, arrest kar liya and i wanted to bring it to media's notice and share it with you ongoing investigation hai is to baad bhi halle as i said other accused have been identified we'll catch them as well dekhiye ji isde police ne quick action leya hai to as i said ke na te b division thane's already parcha register ho gaya hai ਸੱਤ ਧਾਰਾਾਂ ਵਿੱਚ ਰਜਿਸਟਰ ਹੋਇਆ ਜੀ ਇਹ ਕੀ ਕੰਮ ਕੀ ਕਰਦੇ ਨੇ ਕਿੰਨੇ ਜਾ ਕੇ ਦੇਖੀ ਸੀ ਇਹ ਜਗਰਾਜ ਸਿੰਘ ਇਹ ਪੇਪਰ ਫੈਕਟਰੀ ਦਿੱਲੀ ਵਿੱਚੇ ਕੰਮ ਕਰਦਾ ਹੈ ਆਦਿੱਤਿਆ 베ਦੀ ਜਿਮ ਟ੍ਰੇਨਰ ਹੈ ਸ਼ਮਸ਼ੇਰ ਸਿੰਘ ਗੋਲਗੱਪਿਆਂ ਦੀ ਰੇੜੀ ਲਾਉਂਦਾ ਲੁਧਿਆਣਾ ਵਿੱਚ ਕਿਹੜੀ ਜਗ੍ਹਾ ਤੇ ਸਿੱਟਿਆ ਹੋਇਆ ਸੀ ਲੁਧਿਆਣਾ ਜੀ ਐਗਜ਼ੈਕਟ ਡੀਟੇਲਸ ਤੇ ਮੈਂ ਨਹੀਂ ਦੱਸਾਂਗੀ ਉਹ ਔਨ ਪੇਪਰ ਜਿਹੜੇ ਹੈਗੇ ਇਟਸ ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ ਬਟ ਯੈਸ ਉਧਰੋਂ ਹੀ ਅਰੈਸਟ ਹੋਇਆ ਹੈ ਤੇ ਉਧਰ ਦੀ ਟੀਮ ਦੇ ਕੋਆਪਰੇਸ਼ਨ ਨਾਲ ਉਹਨਾਂ ਨੇ ਸਾਨੂੰ ਕੋਆਪਰੇਟ ਕੀਤਾ ਵੀਵਰ ਚੇਜ਼ਿੰਗ ਥੈਮ ਉਹਦੇ ਹੈਲਪਸ ਅ ਲੋਟ ਜੀ ਅਰੇ ਇਸ ਤੇਦੀ ਪਈ ਹਾਂ ਜੀ ਹਾਂਜੀ ਰਿਮਾਂਡ ਤੇ ਨੇ ਮੈਡਮ ਕਿੰਨੇ ਦਿਨਾਂ ਦਾ ਰਿਮਾਂਡ ਆ ਗਿਆ ਇੱਕ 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 ਬੈਕਵਰਡ ਫਾਰਵਰਡ ਲਿੰਕ ਕੋਈ ਕ੍ਰਿਮੀਨਲ ਜੀ ਬੈਕਵਰਡ ਫਾਰਵਰਡ ਐਜ਼ ਆਈ ਸੈਡ 10 ਪੀਪਲ ক্লোਜ਼ ਟੂ 10 ਪੀਪਲ ਹੈਵ ਬੀਨ ਆਈਡੈਂਟੀਫਾਈਡ ਵੀ ਆਰ ਵਰਕਿੰਗ ਓਨ ਇਟ ਜੀ ਹਾਂਜੀ ਦਸ ਹੋਰ ਵੀ ਜਿਹੜੇ ਮੁੰਡੇ ਜਾਂ ਕੋਈ ਨੌਜਵਾਨ ਨੇ ਉਹ ਹੋਣ ਦੀ ਸ਼ੰਕਾ ਹੈਗੀ ਹੈ ਕਿ ਹੋਰ ਹੋ ਸਕਦੇ ਹਾਂਜੀ ਹਾਂਜੀ 10 ਬੰਦੇ ਹੋਰ ਆਪਾਂ ਕਰ ਕਰੇ ਆਈਡੈਂਟੀਫਾਈ ਦੋ ਦਿਨਾਂ ਦਾ ਰਿਮਾਂਡ ਹੈ ਜੀ ਐਂਡ ਵੀਲ ਡੈਫੀਨੇਟਲੀ ਗਿਵ ਗੁੱਡ ਰਿਜ਼ਲਟਸ ਇਨ ਥਿਸ ਇਹਦੇ ਵਿੱਚ ਇੱਕ ਹੋਰ ਮੈਂ ਅੱਗੇ ਤੁਹਾਨੂੰ ਕੰਟੀਨਿਊਏਸ਼ਨ ਚ ਦੱਸਣਾ ਚਾਹਵਾਂਗੀ ਕਿ ਪਿਛਲੇ 10 ਦਿਨਾਂ ਤੋਂ ਦੇ ਵਿੱਚ ਜ਼ੋਨ 3 ਦੀ ਜਿਹੜੀ ਕੁਝ ਅਚੀਵਮੈਂਟਸ ਹੈंगी ਸਿንስ ਦਾ ਟਾਈਮ ਆਈ ਹੈਵ ਟੇਕਨ ਚਾਰਜ ਐਜ਼ ਏਡੀਸੀਪੀ ਜ਼ੋਨ 3 ਅ ਟੋਟਲ ਆਫ 81 ਅਕਿਊਜ਼ਡ ਵੱਖ-ਵੱਖ ਮਾਮਲਿਆਂ 'ਚ ਜਿਵੇਂ ਕਿ ਤੁਸੀਂ ਇਹ ਦੱਸ ਰਹੀ ਸੀ ਕਿ ਜੀ ਇਹਨਾਂ ਤੇ ਪਹਿਲੇ ਕੀ ਪਰਚਾ ਹੋਇਆ ਇਹ ਜਿੰਨੀ ਵੀ ਇਹ ਮੰਢੀਰ ਤੁਰੇ ਫਿਰਦੀ ਹੈ ਉਹਨਾਂ ਉਹਨਾਂ ਜਿਹੜੇ ਵੀ ਮਾੜੇ ਬੰਦੇ ਆ ਉਹਨਾਂ ਨੂੰ ਫੜ ਕੇ ਆਪਾਂ ਅੰਦਰ ਦੇ ਰਏ ਨੇ ਐਂਡ ਆਊਟ ਆਫ ਥਿਸ 44 44 ਬੰਦੇ ਆ ਜਿਨ੍ਹਾਂ ਤੇ ਪ੍ਰੀਵੈਂਟਿਵ ਐਕਸ਼ਨ ਹੋਇਆ ਹੈ ਤਿੰਨ ਪੀਓ ਅਰੈਸਟ ਹੋਏ ਹਨ ਪੰਜ ਜਿਹੜੇ ਐਨਡੀਪੀਐਸ ਦੇ ਦੋਸ਼ੀ ਅਰੈਸਟ ਹੋਏ ਹਨ ਤੇ ਇਹਦੇ 'ਚ ਪੰਜ ਪਰਚੇ ਵੀ ਰਜਿਸਟਰ ਕੀਏ ਜਾਂ ਜੇ 'ਚ 162 ਗ੍ਰਾਮ ਹਿਰੋਇਨ ਦੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਜਿਹੜੇ 29 ਅਕਿਊਜ਼ ਨੇ ਐਜ਼ ਯੂ ਵੇਰ ਆਸਕਿੰਗ ਮੀ ਕੀ ਵੈਦਰ ਇਜ਼ ਕੇਸ ਚ ਬੰਦੇ ਦੀ ਅਰੈਸਟ ਹੋਈ ਹੈ ਜਾਂ ਨਹੀਂ ਇਦਾਂ ਦੇ ਸਾਰੇ ਪੁਰਾਣੇ ਕੇਸਸ ਆਪਾਂ ਕਢਾਏ ਹਨ ਤੇ 29 ਅਕਿਊਜ਼ਡ ਆਪਾਂ ਆਲਰੇਡੀ ਇਨ ਜਸਟ 7 ਟੂ 8 ਡੇਜ਼ ਹਮਨੇ ਅਰੈਸਟ ਕਰਕੇ ਹਮਨੇ ਉਹਨੇ ਜੇਲ ਭੇਜਾਇਆ ਸੋ 81 ਸੱਚ ਪੀਪਲ ਹੈਵ ਆਲਰੇਡੀ ਬੀਨ ਅਰੈਸਟਡ ਅ ਸਸਟੇਨਡ ਡਰਾਈਵ ਇਜ਼ ਬੀਂਗ ਕੈਰੀਡ ਆਨ ਇਨ ਜ਼ੋਨ 3 ਐਂਡ ਵੀ ਵਿਲ ਨਾਟ ਟੋਲਰੇਟ ਐਨੀ ਨੇਫੇਰੀਅਸ ਡਿਜ਼ਾਈਨਸ ਆਫ ਸੱਚ ਪੀਪਲ ਲਈ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕੀ ਵਾਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿਹ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ गीजर, ਸਿੰਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ। ਹੁਣ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ। ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ The Makeover Studio Spa and Salon Academy ਖੁੱਲ ਚੁੱਕਾ ਹੈ। ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਯਾ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਮਿਲਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਿਵੌਂਡਿੰਗ ਕੇਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੇਡਿੰਗ 40 ਰੁਪਏ ਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਦਿੱਤੀ ਜਾ ਰਹੀ ਹੈ ब्राइडल ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ। ਇੱਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ, ਮੈਟ੍ਰਿਕਸ, ਲਾਰੀਅਨ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਹੈ। ਤੁਸੀਂ ਇੱਥੋਂ ਗਲੋਬਲ ਹੈਅਰ ਕਲਰ, ਫੈਸ਼ਨ ਸ਼ੇਪਸ, ਸਟਿਕਸ, ਰੂਟ ਟੱਚ-ਅਪ, ਫ੍ਰੌਸਟਿੰਗ 3D ਸ਼ੇਡ हेयर पॉਲਿਸ਼ਿੰਗ ਦੀ ਸਹੂਤਾ ਲੈ ਸਕਦੇ। ਤੁਸੀਂ ਇੱਥੇ ਮੈਨੀਕਿਓਰ, ਪੈਡੀਕਿਓਰ ਵੀ ਕਰਵਾ ਸਕਦੇ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ। ਫੇਸ਼ੀਅਲ, ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ। ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ। ਦ ਮੇਕਓਵਰ ਸਟੂਡੀਓ ਸਪਾ ਐਂਡ ਸੂਨ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ। ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News